ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਦਿਖਾ ਰਹੇ ਹਾਂ snow ਦੇ ਨਜ਼ਾਰੇ ਤੇ ਮੈਂ ਅਲਿਸਟਨ ਪਾਰਕ ਪਹੁੰਚਿਆ ਜਿੱਥੇ ਲੇਕ ਹੈ। ਮੈਂ ਲੇਕ ਤੁਹਾਨੂੰ ਪਹਿਲਾਂ ਵੀ ਦਿਖਾਈ ਹੈ ਸਮਰ ਦੇ ਵਿੱਚ। ਆਓ ਸਭ ਤੋਂ ਪਹਿਲਾਂ ਤੁਹਾਨੂੰ ਇਸ ਲੇਕ ਦਾ ਇੱਕ ਏਰੀਅਲ ਵਿਊ ਦਿਖਾਉਂਦੇ ਹਾਂ। ਤੇ ਦੇਖੋ, ਏਰੀਅਲ ਵਿਊ ਦੇ ਵਿੱਚ ਹੁਣ ਚਾਰੇ ਪਾਸੇ ਜੋ ਬਰਫ਼ ਦੀ ਚਾਦਰ ਹੈ ਉਹਦੇ ਨਾਲ ਲੇਕ ਤੇ ਨਾਲ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹ ਸਾਰੀਆਂ ਢੱਕੀਆਂ ਹੋਈਆਂ ਨੇ। ਦੋ ਦਿਨ ਲਗਾਤਾਰ ਇੱਥੇ snow ਪਈ ਹੈ ਤੇ ਤਕਰੀਬਨ ਇੱਕ ਫੁੱਟ ਦੇ ਕਰੀਬ ਕਈ ਜਗ੍ਹਾ 'ਤੇ snow ਇਕੱਠੀ ਹੋ ਗਈ ਹੈ। ਤੇ ਕੈਮਰੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਜੋ ਇੱਥੋਂ ਲੇਕ ਸ਼ੁਰੂ ਹੁੰਦੀ ਹੈ ਤੇ ਕਿਸ ਤਰ੍ਹਾਂ ਲੇਕ ਦੇ ਉੱਪਰ ਵੀ ਜੋ ਸਾਰੀ ਬਰਫ਼ ਹੈ ਜੰਮ ਚੁੱਕੀ ਹੈ, ਕਿਉਂਕਿ ਟੈਂਪਰੇਚਰ ਇੱਥੇ ਤਕਰੀਬਨ ਮਾਈਨਸ ਵੀਹ ਤੱਕ ਗਿਆ ਹੈ ਪਿਛਲੇ ਦੋ ਤਿੰਨ ਦਿਨਾਂ ਵਿੱਚ। ਅੱਜ ਦੋ ਦਿਨਾਂ ਤੋਂ ਬਾਅਦ ਧੁੱਪ ਨਿਕਲੀ ਹੈ ਤੇ ਮੈਂ ਸੋਚਿਆ ਵੀ ਇਸ ਖੂਬਸੂਰਤ ਨਜ਼ਾਰੇ ਨੂੰ ਆਪਣੇ ਕੈਮਰੇ 'ਚ ਕੈਦ ਕਰ ਲਿਆ ਜਾਵੇ ਤੇ ਆਪਣੇ ਦੋਸਤਾਂ ਤੱਕ ਪਹੁੰਚਾਇਆ ਜਾਵੇ ਜੋ ਕਹਿੰਦੇ ਰਹਿੰਦੇ ਨੇ ਕਿ ਸਾਨੂੰ ਦੇਖਣਾ ਹੈ ਵੀ Canada 'ਚ ਬਰਫ਼ ਪਈ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ, ਕਿਸ ਤਰ੍ਹਾਂ ਜ਼ਿੰਦਗੀ ਚੱਲਦੀ ਹੈ। ਹਾਲਾਂਕਿ ਬਰਫ਼ ਜ਼ਰੂਰ ਪੈਂਦੀ ਹੈ, ਪਰ ਇੱਥੇ ਰੋਡਸ, ਟਰੈਫਿਕ, ਫੁੱਟਪਾਥ ਵਗੈਰਾ ਸਾਰੇ ਕਲੀਨ ਕਰ ਦਿੱਤੇ ਜਾਂਦੇ ਨੇ ਅਤੇ ਲਾਈਫ ਉਸੇ ਤਰ੍ਹਾਂ ਹੀ ਚੱਲਦੀ ਰਹਿੰਦੇ ਨੇ, ਕੋਈ ਪ੍ਰੋਬਲਮ ਆਉਂਦੀ ਨਹੀਂ ਹੈ। ਅਤੇ ਆਓ ਤੁਹਾਨੂੰ ਇਸ ਲੇਕ ਦੇ ਨਜ਼ਾਰੇ ਦਿਖਾਉਂਦੇ ਹਾਂ ਅਤੇ ਨਾਲੇ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਇਹ ਸਮਰ 'ਚ ਲੱਗਦੀ ਸੀ ਪਹਿਲਾਂ।
ਦੇਖੋ ਇਹ ਲੇਕ ਦਾ ਵਿਊ, ਹੁਣ ਲੇਕ ਕਿਸ ਤਰ੍ਹਾਂ ਦੀ ਨਜ਼ਰ ਆਉਂਦੀ ਹੈ ਤੇ ਥੋੜ੍ਹੇ ਦਿਨ ਪਹਿਲਾਂ ਇਹ ਲੇਕ ਦਾ ਕੀ ਵਿਊ ਸੀ। ਥੋੜ੍ਹਾ ਦੂਰੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਜ਼ੂਮ ਕਰਕੇ। ਲੇਕ ਹਾਲਾਂਕਿ ਫਰੀਜ਼ ਨਹੀਂ ਹੋਈ, ਲੇਕ ਦੇ ਉੱਪਰ ਹੀ ਥੋੜ੍ਹਾ ਬਹੁਤ ਬਰਫ਼ ਹੈ, ਪਰ ਜ਼ਿਆਦਾ ਜਦੋਂ ਸਰਦੀ ਆਵੇਗੀ ਤਾਂ ਲੇਕ ਵੀ ਫਰੀਜ਼ ਹੋ ਜਾਂਦੀ ਹੈ। ਇਹਦੇ ਉੱਪਰ ਤੁਸੀਂ ਤੁਰ ਵੀ ਸਕਦੇ ਹੋ, ਲੰਘ ਵੀ ਸਕਦੇ ਹੋ। ਬਹੁਤ ਖੂਬਸੂਰਤ ਨਜ਼ਾਰਾ ਇੱਥੇ ਦੇਖ ਰਹੇ ਹੋ ਤੁਸੀਂ। ਇਸੇ ਚੀਜ਼ ਦਾ ਤੁਹਾਨੂੰ ਪਹਿਲਾਂ ਸਮਰ 'ਚ ਦਿਖਾਇਆ ਸੀ ਤੇ ਕਿੰਨਾ ਡਿਫਰੈਂਟ ਸੀ, ਤੇ ਹੁਣ ਦੇਖੋ ਲੈਂਡਸਕੇਪ ਹੀ ਇੱਥੇ ਦਾ ਕਿੰਨਾ ਡਿਫਰੈਂਟ ਹੋ ਗਿਆ। ਇਹ ਮੇਰੇ ਦੋਸਤੋ ਉਹਨਾਂ ਲਈ ਆ ਜਿਹੜੇ ਕਹਿੰਦੇ ਸੀ ਯਾਰ Canada 'ਚ ਬੜੀ ਬਰਫ਼ ਪੈਂਦੀ ਹੈ, ਕੀ ਬਣਦਾ ਬਰਫ਼ 'ਚ ਉੱਥੇ, ਯਾਰ ਸਾਨੂੰ ਵੀ ਕੋਈ ਵੀਡੀਓ ਭੇਜੋ, ਦੇਖੀਏ ਅਸੀਂ ਵੀ ਬਰਫ਼ 'ਚ ਕਿੱਦਾਂ ਲੋਕਾਂ ਦੇ ਕੰਮ ਕਾਰ ਚੱਲਦੇ ਨੇ। ਉਹ ਦੇਖੋ ਸਾਹਮਣੇ ਦਰਖਤਾਂ ਦੇ ਉੱਪਰ ਬਰਫ਼ ਜਿਹੜੀ ਹੈ ਕਿੰਨੀ ਖੂਬਸੂਰਤ ਲੱਗਦੀ ਹੈ। ਵਾਕਈ ਇੱਥੇ ਲਾਈਫ ਬਰਫ਼ 'ਚ ਥੋੜ੍ਹੀ ਜਿਹੀ ਟਫ ਤਾਂ ਹੁੰਦੀ ਹੈ, ਪਰ ਇੰਨੀ ਵੀ ਨਹੀਂ ਹੁੰਦੀ ਵੀ ਕੰਮ ਕਾਰ ਨਾ ਹੋ। ਦੇਖੋ ਇੰਨੀ ਬਰਫ਼ 'ਚ ਵੀ ਲੋਕ ਗੱਡੀਆਂ ਲੈ ਕੇ ਪਾਰਕ 'ਚ ਆਏ ਨੇ, ਚਾਹ ਕੌਫੀ ਲੈ ਕੇ ਆਏ ਨੇ, ਲਾਈਫ ਇੰਜੋਏ ਕਰ ਰਹੇ ਨੇ ਤੇ ਅਸੀਂ ਵੀ ਤੁਹਾਡੇ ਨਾਲ ਵਾਰਤਾਲਾਪ ਕਰ ਰਹੇ ਹਾਂ।
ਆ ਤੁਹਾਨੂੰ ਨਾਲ ਲੇਕ ਦੇ ਚਾਰੋਂ ਤਰਫ ਚੱਲਣ ਵਾਲਾ ਟਰੈਕ ਵੀ ਬਰਫ਼ ਨਾਲ ਭਰਿਆ ਪਿਆ, ਫਿਰ ਵੀ ਲੋਕਾਂ ਦੇ ਪੈਰਾਂ ਦੇ ਨਿਸ਼ਾਨ ਨੇ, ਤਾਂ ਨਹੀਂ ਲੋਕ ਗੇੜਾ ਮਾਰਨ ਚਲੇ ਜਾਂਦੇ ਨੇ। ਆ ਜਿਹੜੇ ਫੁੱਟਪਾਥ ਨੇ, ਦੇਖੋ, ਇੱਥੇ ਕਲੀਅਰ ਕੀਤੇ ਹੋਏ ਨੇ, ਫਿਰ ਵੀ ਥੋੜ੍ਹੀ ਬਹੁਤ ਬਰਫ਼ ਆ ਜਾਂਦੀ ਹੈ ਇੱਥੇ। ਔਰ ਬਹੁਤ ਹੀ ਨਜ਼ਾਰਾ ਜੋ ਹੈ ਖੂਬਸੂਰਤ ਹੈ। ਜੇ ਤੁਹਾਨੂੰ ਚੰਗੀਆਂ ਲੱਗਣ ਵੀਡੀਓ ਸਾਡੀਆਂ, ਦੇਖਦੇ ਰਹੋ ਤੇ ਆਓ Canada, ਘੁੰਮ ਫਿਰ ਕੇ ਜਾਓ। ਬਹੁਤ ਖੂਬਸੂਰਤ ਜਗ੍ਹਾ ਹੈ ਤੇ ਕੋਈ ਪ੍ਰੋਬਲਮ ਨਹੀਂ ਹੈ ਇੱਥੇ। ਦੇਖੋ, ਕਿੰਨੇ ਸੋਹਣੇ ਇਹ ਦਰਖਤ ਲੱਗ ਰਹੇ ਨੇ ਇਸ ਵੇਲੇ। ਥੋੜ੍ਹੇ ਚਿਰਾਂ 'ਚ ਜਦੋਂ ਹੁਣ ਜੇ ਸੂਰਜ ਨਿਕਲਿਆ ਦੋ ਤਿੰਨ ਦਿਨ ਤੇ ਬਰਫ਼ ਦਰਖਤਾਂ ਦੇ ਉੱਪਰੋਂ ਜਾਂ ਹਵਾ ਚੱਲੀ ਤਾਂ ਗਿਰ ਜਾਣੀ ਹੈ ਤੇ ਖਤਮ ਹੋ ਜਾਣੇ ਆ, ਤੇ ਫਿਰ ਥੋੜ੍ਹਾ ਜਿਹਾ ਰੂਪ ਇੱਥੇ ਦਾ ਬਦਲ ਜਾਣਾ। ਦੇਖਦੇ ਰਹੋ ਸਾਡੀ ਵੀਡੀਓ ਵੀਡੀਓਜ਼ ਪਸੰਦ ਆਵੇ ਤਾਂ ਸ਼ੇਅਰ ਕਰੋ, ਲਾਈਕ ਕਰੋ ਤੇ ਸਾਨੂੰ ਆਪਦੇ ਕਮੈਂਟ ਵੀ ਦੱਸੋ ਵੀ ਹੋਰ ਕਿਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਇੱਥੋਂ ਅਸੀਂ ਬਣਾ ਕੇ ਭੇਜੀਏ।